ਤੇ ਸਾਨੂੰ ਸਾਢੇ ਕੁ ਤਿੰਨ ਵਜੇ ਕਰੀਬ ਪੌਣੇ ਚਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ।
ਮੇਰਾ ਨਾਮ ਸਰਬਜੀਤ ਸਿੰਘ ਜੀ, ਤਲਵੰਡੀ ਭੰਗਾ ਦੇ ਵਾਸੀ ਜੀ।
ਹਾਂਜੀ। ਹਾਂਜੀ, ਕੀ ਗੱਲ ਹੋਈ ਸਾਰੀ ਜੀ?
ਸਰ, ਇਹ ਮੁੰਡਿਆਂ ਮੁੰਡਿਆਂ ਤੋਂ ਕੋਈ ਗੱਲ ਹੋਈ ਆ, ਉਹ ਮੁੰਡੇ ਇਹਨਾਂ ਦੇ ਘਰੇ ਆਣ ਕੇ ਜੋਗਿੰਦਰ ਸਿੰਘ ਦੇ ਪੈ ਗਏ ਜੀ।
ਹਾਂਜੀ।
ਤੇ ਉਹ ਜੋਗਿੰਦਰ ਸਿੰਘ ਦੇ ਕਿਰਚ ਮਾਰ ਕੇ ਉਹਦਾ ਔਨ the spot death ਹੋ ਗਈ ਜੀ।
ਅੱਛਾ ਜੀ।
ਇੱਕ ਗੁਰਮੀਤ ਸਿੰਘ ਦੇ ਲੱਗੀ ਆ ਜੀ ਕਿਰਚ, ਉਹ ਜੇਰੇ ਇਲਾਜ ਗੁਰੂ ਨਾਨਕ ਹਸਪਤਾਲ ਦਾਖਲ ਹੈ ਜੀ।
ਅੱਛਾ ਜੀ।
ਹਾਂਜੀ, ਆਹ ਗੱਲ ਹੋਈ ਜੋ।
ਤੇ ਹੁਣ ਕੀ ਮੰਗ ਕਰਦੇ ਜੀ?
ਹੁਣ ਮੰਗ ਹੈ ਜੀ, ਇਹ ਇਹਨਾਂ ਦੇ ਨੱਥ ਪਾਈ ਜਾਵੇ ਜੀ, ਇਹਨਾਂ ਤੇ ਸਜ਼ਾ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਕੀ ਮਾਮਲਾ?
ਗੁਰਦੀਪ ਸਿੰਘ ਸਰ, ਤਲਵੰਡੀ ਭੰਗੂਆਂ।
ਕਿਹੜਾ ਮੇੜਾ ਜੀ? ਕੀ ਗੱਲ ਹੋਈ ਸਾਰੀ?
ਸਰ, ਇਹ ਵੀ ਬੇਟੇ ਦੋਵੇਂ ਸਕੂਲ ਲਾਗੇ ਸਰਕਾਰੀ ਐਲੀਮੈਂਟਰੀ ਸਕੂਲ ਆ ਦਸਵੀਂ ਕਲਾਸ ਦਾ, ਉੱਥੇ ਦੋਵੇਂ ਬੇਟੇ ਇਕੱਠੇ ਪੜ੍ਹਦੇ ਆ।
ਜੀ।
ਤੇ ਜਿਹੜਾ ਅੱਛਾ ਕੀ ਨਾਮ ਮੁੰਡੇ ਦਾ, ਕੁਸ਼ਾਲ ਕੁਸ਼ਾਲ ਉਹਨੇ ਫੋਨ ਕੀਤਾ ਵੀ ਹੈਪੀ ਤੂੰ ਕਿੱਥੇ ਆ? ਇਹਨੇ ਆਖਿਆ ਮੈਂ ਘਰੇ ਹੀ ਆ। ਅਹੇ ਚੱਲ ਚੱਲੀਏ। ਤੇ ਉਹ ਨਹਾਉਣ ਡਿਆ ਸੀ ਕਿਤੇ, ਤੇ ਉਹਦੇ ਡੈਡੀ ਨੇ ਚੁੱਕ ਲਿਆ ਜੋਗਿੰਦਰ ਸਿੰਘ ਨੇ। ਆਂਦਾ ਵੀ ਕੌਣ ਤੁਸੀਂ ਬੋਲਦੇ ਜੇ? ਆਂਦਾ ਵੀ ਅਸੀਂ ਤੂੰ ਕੀ ਆਖਣਾ ਵਾ ਉਹਨੂੰ, ਉਹਨਾਂ ਕਰਾ ਕਰਾ ਗੱਲ ਹੈਪੀ ਨਾਲ।
ਅੱਛਾ।
ਤੇ ਉਹ ਆਂਦਾ ਵੀ ਤੁਸੀਂ ਬਦਮਾਸ਼ ਜਿਹੜੇ ਜੀ ਇੱਥੇ ਆ ਜਾਓ, ਹਾਂ ਮੇਰੇ ਘਰੇ ਹੀ।
ਫਿਰ ਕੀ ਹੋਇਆ ਜੀ?
ਹਾਂਜੀ, ਫਿਰ ਆ ਮੇਰੇ ਕੋਲ ਆ ਜਾਓ ਘਰੇ ਹੀ।
ਫਿਰ ਕੀ ਹੋਇਆ ਜੀ?
ਤੇ ਉਹ ਘਰੇ ਆ ਗਏ, ਤਾਂ ਆਣ ਕੇ ਉਹ ਗੱਲਬਾਤ ਹੁੰਦਾ, ਮੈਂ ਪਿਛਲੇ ਬੰਨੇ ਨਿਕਲਿਆ, ਮੇਰੇ ਪਿਛਲੇ ਬੰਨੇ ਘਰ ਆ ਇਹਨਾਂ ਦਾ, ਤੇ ਮੈਂ ਵੇਖਣ ਡਿਆ ਤੇ ਇਕੱਠੇ ਹੋਏ, ਤਾਂ ਉਹ ਸੈਕਟਰੀ ਸਾਹਿਬ ਨੂੰ ਮੈਂ ਲੈ ਕੇ ਉੱਤੋਂ ਦੀ ਮੇਨ ਗਲੀ ਦੇ ਵਿੱਚੋਂ ਦੀ ਗਏ ਉਹਦੇ ਘਰ।
ਜੀ। ਜੀ ਜੀ। ਅੱਛਾ।
ਤੇ ਜਾਂਦਿਆਂ ਨੂੰ ਖਲੋਤੇ, ਮੈਂ ਕਿਹਾ ਵੀਰ ਜੀ ਜੇ ਸਾਡੇ ਹਾਂਜੀ, ਫਿਰ ਉਹਨਾਂ ਕਿਰਚਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੂੰ ਜੋਗਿੰਦਰ ਸਿੰਘ ਨੂੰ, ਤੇ ਉਹ ਬੇਹੋਸ਼ ਹੋ ਕੇ ਡਿੱਗ ਗਏ ਮੁੜ ਕੇ।
ਨਹੀਂ, ਫਿਰ ਉਸ ਤੋਂ ਬਾਅਦ 'ਚ ਕੀ ਹੋਇਆ ਜੀ? ਫਿਰ ਕੀ ਹੋਇਆ ਜੀ? ਜੀ।
ਤੇ ਸੈਕਟਰੀ ਸਾਹਿਬ ਨੇ ਇੱਕ ਨੂੰ ਫੜਿਆ ਤੇ ਸੈਕਟਰੀ ਸਾਹਿਬ ਦੇ ਵੱਜ ਗਈਆਂ ਨੇ।
ਜੀ। ਜੀ।
ਹਾਂਜੀ, ਮੁੜ ਕੇ ਉਹ ਬੂਹਾ ਖੋਲ੍ਹ ਕੇ ਅਸੀਂ ਦਰਵਾਜ਼ਾ ਢੋਇਆ ਸੀ ਵੀ ਇੱਕਦਮ ਢੋਣ ਲੱਗੇ ਤੇ ਉਹ ਛਾਲਾਂ ਮਾਰ ਕੇ ਕੋਈ ਜਿਸ ਤਰ੍ਹਾਂ ਵੀ ਨਿਕਲ ਕੇ ਜਿਸ ਤਰ੍ਹਾਂ ਨਿਕਲਿਆ ਗਿਆ ਨਾ ਉਹ।
ਤੇ ਹੁਣ ਕੀ ਹੋਇਆ ਜੀ? ਹੁਣ ਕੀ ਗੱਲ ਹੋਈ ਆ?
ਹਾਂਜੀ, ਡੈਥ ਹੋ ਗਈ ਉਹਦੀ ਜੋਗਿੰਦਰ ਸਿੰਘ ਦੀ।
ਹੁਣ ਕੀ ਹੋਇਆ ਜੀ? ਮੌਤ ਕਿਹਦੀ ਹੋਈ ਆ? ਅੱਛਾ, ਤੇ ਦੂਜੇ ਵੀ ਜਿਹੜੇ ਸੀ?
ਦੂ- ਹਾਂਜੀ, ਦੂਜਾ ਇੱਕ ਫੜਿਆ ਗਿਆ ਨਾ ਜਿਹੜਾ ਉਹ ਤਾਂ ਹਾਂਜੀ ਗੁਰੂ ਨਾਨਕ ਹੀ ਹੈ।
ਹਾਂਜੀ। ਹਾਂਜੀ, ਦੂਜੇ ਜਿਹੜੇ ਵਿਅਕਤੀ ਸੀ ਉਹ ਜਿਨ੍ਹਾਂ ਦੀ ਕਿਰਚਾਂ ਵੱਜੀਆਂ, ਉਹਨਾਂ ਦਾ ਕੀ ਹਾਲ ਹੈ ਜੀ ਹੁਣ ਵੇਲੇ?
ਨਹੀਂ, ਉਹ ਇਲਾਜ ਚੱਲਣ ਡਿਆ, ਸੈਕਟਰੀ ਸਾਹਿਬ ਨੂੰ ਵੱਜੀ ਆ ਨਾ।
ਹਾਂਜੀ।
ਹਾਂਜੀ ਹਾਂਜੀ
ਤੇ ਉਹਨਾਂ ਨੂੰ ਇਲਾਜ ਚੱਲਣ ਡਿਆ ਜੀ। ਹੁਣ ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਇਹੋ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਇਹ ਮਾਮਲਾ ਇਹ ਹੈ ਜੀ ਕਿ ਸਾਨੂੰ ਸਾਢੇ ਕੁ ਤਿੰਨ ਵਜੇ ਕਰੀਬ ਪੌਣੇ ਚਾਰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਬਜਰੇ ਕੰਟਰੋਲ ਰੂਮ ਤੇ ਪਿੰਡ ਜਿਹੜਾ ਹੈਗਾ ਤਲਵੰਡੀ ਭੰਗਵਾ, ਉੱਥੇ ਝਗੜਾ ਹੋਇਆ ਤੇ ਮੌਕੇ ਤੇ ਪਹੁੰਚੋ। ਅਸੀਂ ਉੱਥੇ ਮੌਕੇ ਤੇ ਗਏ ਆ ਤੇ ਉੱਥੇ ਜਿਹੜਾ ਜੋਗਿੰਦਰ ਸਿੰਘ ਨਾਮੀ ਵਿਅਕਤੀ ਉਹ ਇੰਜਰਡ ਹੋਇਆ, ਇੱਕ ਗੁਰਮੀਤ ਸਿੰਘ ਨਾਮੀ ਵਿਅਕਤੀ ਇੰਜਰਡ ਹੋਇਆ, ਜਿਨ੍ਹਾਂ ਨੂੰ ਉਹਨਾਂ ਦੇ ਅਹ, ਮਤਲਬ ਘਰਦਿਆਂ ਵੱਲੋਂ ਜਿਹੜਾ ਹੈਗਾ ਇਲਾਜ ਵਾਸਤੇ ਹਸਪੀਟਲ ਲੈ ਕੇ ਗਏ ਸੀ। ਤੇ ਉਨੀ ਦੇਰ ਨੂੰ ਅਜੇ ਸਾਨੂੰ ਬਾਅਦ ਵਿੱਚ ਫੋਨ ਆ ਗਿਆ ਵੀ ਉਹਦੀ ਜਿਹੜਾ ਜੋਗਿੰਦਰ ਸਿੰਘ ਹੈ ਉਹਦੀ ਡੈਥ ਹੋ ਗਈ ਆ, ਉਹਦੀ ਡੈੱਡ ਬੋਡੀ ਜਿਹੜੀ ਆ ਅਜਨਾਲਾ ਹਸਪੀਟਲ ਵਿੱਚ ਆ ਗਈ ਹੈ।
ਪਤਾ ਲੱਗਾ ਕਿਹਨਾਂ ਨੇ ਮ- ਉਹਨਾਂ ਦਾ ਮਰਡਰ ਕੀਤਾ, ਕੀ ਗੱਲਬਾਤ ਹੋਈ?
ਇਹ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਚੱਲ ਰਹੀ ਆ। ਤੇ ਇਹਨਾਂ ਪਤਾ ਲੱਗਾ ਵੀ ਵਿਸ਼ਾਲ ਨਾਮ ਦਾ ਕੋਈ ਵਿਅਕਤੀ ਆ, ਉਹ ਤੇ ਉਹਦਾ ਮਾਮਾ ਸੁੱਖ ਆ, ਇਹਨਾਂ ਦੀ ਕੋਈ ਬੱਚਿਆਂ ਤੇ ਮੇਲੇ ਮੁੱਲੇ ਜਾਣ ਤੋਂ ਇਹਨਾਂ ਦਾ ਕੋਈ ਝਗੜਾ ਹੋਇਆ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਤੋਂ ਉਹ ਤੋਂ ਕਲੀਅਰ ਹੋਏਗਾ।
ਮੁਕੱਦਮਾ ਦਰਜ ਕੀਤਾ ਜਾ ਰਿਹਾ।
ਮੁਕੱਦਮਾ ਦਰਜ ਕੀਤਾ ਜਾ ਰਿਹਾ ਜੀ, ਉਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਤੇ ਉਹਨਾਂ ਦੇ ਘਰ ਦੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਖ ਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।